ਅੰਗਰੇਜ਼ੀ ਲਾਜ਼ਮੀ ਹੋ ਗਈ, ਟਰੰਪ ਜੀ ਨੇ ਉਹਦੇ ਤੇ ਸਾਈਨ ਕਰ ਦਿੱਤੇ, ਕਾਨੂੰਨ ਬਣ ਗਿਆ। ਕਾਨੂੰਨ ਬਣਨ ਦਾ ਮਤਲਬ ਇਹ ਹੈ ਕਿ ਇਹਦੇ ਤੇ ਹੁਣ ਇੰਪਲੀਮੈਂਟੇਸ਼ਨ ਹੈ ਜਿਹੜੀ, ਉਹ ਮਜਬੂਰੀ ਬਣ ਗਈ, ਉਹ ਹੁਣ ਕਰਨਾ ਹੀ ਪੈਣਾ ਹੈ। ਜ਼ਾਹਿਰ ਹੈ ਲਾਅ ਤੋਂ ਵਾਂਝੇ ਹੋ ਕੇ ਤੇ ਨਹੀਂ ਤੁਸੀਂ ਤੁਰੇ ਜਾ ਸਕਦੇ। ਇਹਦੇ ਤੋਂ ਬਾਅਦ ਕੀ Positivity ਹੈ ਜਿਹੜੀ ਉਹ ਸਾਹਮਣੇ ਆ ਸਕਦੀ ਹੈ?
ਤੇ ਉਹਨਾਂ ਨੇ ਇਹਦਾ ਨਾਂ ਲਿਆ ਕਾਮਨ ਸੈਂਸ, ਕਿ ਬਈ ਕਾਮਨ ਸੈਂਸ ਹੈ ਕਿ ਇੱਕ ਕਮਰਸ਼ੀਅਲ ਡਰਾਈਵਰ ਨੂੰ English ਬੋਲਣੀ ਆਣੀ ਚਾਹੀਦੀ ਹੈ ਜੇ ਉਹ ਆਪਰੇਟ ਕਰ ਰਿਹਾ ਹੈ ਅਮਰੀਕਾ 'ਚ। ਇੱਕ ਉਹਨਾਂ ਨੇ ਇਹ ਗੱਲ ਕੀਤੀ ਹੈ ਤੇ ਦੂਸਰੀ ਉਹਨਾਂ ਨੇ ਕਿਹਾ ਕਿ ਜਿਹੜਾ ਡੋਮਿਸਾਈਲ ਹੈ ਉਹਦੇ ਕੋਲ ਜਿਹੜਾ ਹੈ ਉਹ ਹੋਣਾ ਚਾਹੀਦਾ। ਉਹਦਾ ਮਕਸਦ ਜਿਹੜਾ ਅੰਡਰਸਟੈਂਡੇਬਲ ਇਹ ਹੈਗਾ ਕਿ ਜਿਹੜਾ CDL driver ਆ, ਉਹਦੇ ਕੋਲ CDL operate ਕਰਨ ਵਾਸਤੇ USA 'ਚ ਡਾਕੂਮੈਂਟ ਪੂਰੇ ਹੋਣੇ ਚਾਹੀਦੇ। English ਲਰਨਿੰਗ ਪ੍ਰੋਫੀਸ਼ੀਐਂਸੀ ਦਾ ਜੇ ਉਹਦੇ 'ਚ ਤੁਸੀਂ ਉਹਨੂੰ ਆਊਟ ਆਫ ਸਰਵਿਸ ਕਰ ਦਿੰਦਾ ਆਫੀਸਰ, ਤੇ ਉਹ ਤੁਸੀਂ ਰਾਈਟ ਅਵੇ ਉਧਰ ਔਨ ਸਪੌਟ ਜਿਹੜਾ ਆਪਣੀ English ਨੂੰ ਇੰਪਰੂਵ ਨਹੀਂ ਕਰ ਸਕਦੇ। ਪਹਿਲੀ ਗੱਲ ਇਹ ਕਿ ਜੇ ਬਹੁਤ ਸਾਰੇ ਆਊਟ ਆਫ ਸਰਵਿਸ ਹੋ ਜਾਣਗੇ ਕੰਪਨੀ ਦੇ ਉੱਤੇ ਤੇ ਆਡਿਟ ਵੀ ਆ ਸਕਦਾ ਹੈ। ਜਦੋਂ ਆਡਿਟ ਆ ਜਾਏ ਤੇ ਉਹਦੇ ਬਾਅਦ ਕੰਪਨੀ ਦਾ ਜਿਹੜਾ ਸਕੋਰ ਡਾਊਨ ਹੋ ਜਾਂਦਾ ਹੈ। ਉਹਦੇ ਬਾਅਦ ਜਿਹੜੇ ਬ੍ਰੋਕਰ ਨੇ, ਜਦੋਂ ਉਹ ਕੰਪਨੀ ਦੀ ਚੈੱਕ ਕਰਦੇ ਨੇ ਹਿਸਟਰੀ ਕਿ ਇਹਦੇ 'ਚ ਬਹੁਤ ਸਾਰੇ ਆਊਟ ਆਫ ਸਰਵਿਸ ਨੇ, ਤੇ ਉਹ ਵੀ ਤੁਹਾਨੂੰ ਲੋਡ ਦੇਣੇ ਤੋਂ ਪਿੱਛੇ ਹਟ ਜਾਂਦੇ ਨੇ। ਇਦਾਂ ਦੀ ਬਹੁਤ ਸਾਰੀ ਚੀਜ਼ਾਂ ਇਕੱਠੀਆਂ ਟ੍ਰਿਗਰ ਹੋ ਜਾਂਦੀਆਂ ਨੇ ਕਿ ਡਰਾਈਵਰ ਦੇ ਆਊਟ ਆਫ ਸਰਵਿਸ ਤੇ ਜਿਹੜੀ ਗੱਲ ਸ਼ੁਰੂ ਹੁੰਦੀ ਹੈ, ਪਰ ਇਹ ਕੰਪਨੀ ਦੀ ਆਊਟ ਆਫ ਸਰਵਿਸ ਤੱਕ ਤੀਕਰ ਚੱਲ ਜਾਂਦੀ ਹੈ। ਤੇ ਤੁਹਾਨੂੰ ਪਤਾ ਜੇ ਕੰਪਨੀ ਆਊਟ ਆਫ ਸਰਵਿਸ ਚੱਲ ਜਾਏ ਤੇ ਉਹਦਾ FMCSA ਦਾ ਜਿਹੜਾ ਵਾਪਸ ਲੈ ਕੇ ਆਉਣ ਦਾ ਪ੍ਰੋਸੈਸ ਹੈ, ਉਹ ਬਹੁਤ ਲੰਬਾ ਪ੍ਰੋਸੈਸ। ਜਦੋਂ ਇੰਜੀਨੀਅਰ ਬਣ ਜਾਂਦੇ, ਉਹਨਾਂ ਦੀ ਪੜ੍ਹਾਈ ਖਤਮ ਨਹੀਂ ਹੋ ਜਾਂਦੀ। Same thing with the teacher, same thing with any profession. ਇਹੀ ਜਿਹੜਾ ਆਪਣੇ ਟਰੱਕਾਂ ਦੀ ਪ੍ਰੋਫੈਸ਼ਨ 'ਚ ਵੀ ਇਹ ਹੈਗਾ, ਜੇ ਤੁਸੀਂ CDL ਲੈ ਲੈਂਦੇ ਹੋ, ਫਿਰ ਤੁਹਾਡਾ ਕੰਮ ਖਤਮ ਨਹੀਂ ਹੋ ਜਾਂਦਾ। ਤੁਸੀਂ ਉਹਦੇ ਬਾਅਦ ਵੀ ਆਪਣੀ ਨੌਲੇਜ ਨੂੰ ਇੰਪਰੂਵ ਕਰਨਾ ਹੁੰਦਾ, ਆਪਣੀ ਇਨਫੋਰਮੇਸ਼ਨ ਨੂੰ ਇੰਪਰੂਵ ਕਰਨਾ ਹੁੰਦਾ ਹੈ। ਟਰੱਕਰ ਵੀਰ ਜਿਹੜੇ ਨੇ, ਟਰੱਕਿੰਗ ਤੋਂ ਪੈਸਾ ਬਣਾ ਕੇ ਰੀਅਲ ਅਸਟੇਟ ਕਰਦੇ ਨੇ, ਟਰੱਕਿੰਗ ਤੋਂ ਪੈਸਾ ਬਣਾ ਕੇ ਸਮਝੋ ਹੋਰ ਚੀਜ਼ਾਂ ਕਰਦੇ ਨੇ, ਉਹਦੇ 'ਚ ਵੀ ਉਹ ਕਾਮਯਾਬ ਨਹੀਂ ਹੁੰਦੇ, ਫਿਰ ਆ ਕੇ ਟਰੱਕਿੰਗ ਕਰਦੇ ਨੇ। ਜੇ ਆਪਾਂ ਟਰੱਕਿੰਗ ਨੂੰ ਹੀ ਆਪਣਾ ਫਸਟ ਲਾਸਟ, ਜਾਂ ਜੇ ਰੀਅਲ ਅਸਟੇਟ ਕਰਦੇ ਹਾਂ ਤਾਂ ਰੀਅਲ ਅਸਟੇਟ ਨੂੰ ਆਪਣਾ ਫਸਟ ਲਾਸਟ ਪ੍ਰੋਫੈਸ਼ਨ ਰੱਖੀਏ।
ਜਿਹੜਾ ਕੰਮ ਵੀ ਹੈ, ਉਹਨੂੰ ਪੂਰੇ ਇੱਕ ਵਾਰ ਕਸ਼ਤੀਆਂ ਸਾੜ ਕੇ ਗਲ ਨਾਲ ਲਾਓ। Punjabi Radio USA ਦੇਖ ਰਹੇ, ਸੁਣ ਰਹੇ ਸਭ ਸਤਿਕਾਰਯੋਗ ਸਰੋਤਿਆਂ ਦੀ ਸੇਵਾ ਦੇ ਵਿੱਚ ਮੇਰੇ ਮਸੂਦ ਮੱਲ੍ਹੀ ਵੱਲੋਂ Punjabi Radio USA ਦੇ ਸਟੂਡੀਓਜ਼ ਤੋਂ ਦੋਵੇਂ ਹੱਥ ਜੋੜ ਕੇ ਸਲਾਮ, ਆਦਾਬ ਔਰ ਸਤਿ ਸ੍ਰੀ ਅਕਾਲ। ਔਰ ਐਸ ਹਫ਼ਤੇ ਦੀ ਮੁਲਾਕਾਤ ਲੈ ਕੇ ਆ ਗਏ ਹਾਂ ਅਸੀਂ ਜੀ USA truck sales ਤੋਂ ਸੈਯਦ ਸਾਹਿਬ ਦੇ ਨਾਲ। ਤੇ ਸੈਯਦ ਸਾਹਿਬ, ਜੀ ਆਇਆਂ ਨੂੰ ਪਹਿਲਾਂ ਤੇ ਜੀ, ਸਵਾਗਤ ਹੈ ਤੁਹਾਡਾ, ਸਤਿ ਸ੍ਰੀ ਅਕਾਲ ਔਰ ਪ੍ਰੋਗਰਾਮ 'ਚ ਸਵਾਗਤ ਕਰਨੇ ਆਂ ਆਪ ਜੀ ਦਾ।
ਜੀ, ਅਸਲਾਮ ਅਲੈਕਮ, ਨਮਸਕਾਰ ਤੇ ਸਭ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਅੱਛਾ ਜੀ, ਬ੍ਰੇਕਿੰਗ ਨਿਊਜ਼ ਇਹ ਦਿੱਤੀ ਜੀ ਤੁਸੀਂ ਇੱਕ ਦੋ ਦਿਨ ਪਹਿਲਾਂ ਔਰ ਉਸ ਤੋਂ ਬਾਅਦ ਚੰਗੇ ਖੜਾਕ ਕੀਤੇ, ਅੰਗਰੇਜ਼ੀ ਲਾਜ਼ਮੀ ਹੋ ਗਈ, ਟਰੰਪ ਜੀ ਨੇ ਉਹਦੇ ਤੇ ਸਾਈਨ ਕਰ ਦਿੱਤੇ, ਕਾਨੂੰਨ ਬਣ ਗਿਆ। ਕਾਨੂੰਨ ਬਣਨ ਦਾ ਮਤਲਬ ਇਹ ਹੈ ਕਿ ਇਹਦੇ ਤੇ ਹੁਣ ਇੰਪਲੀਮੈਂਟੇਸ਼ਨ ਹੈ ਜਿਹੜੀ, ਉਹ ਮਜਬੂਰੀ ਬਣ ਗਈ, ਉਹ ਹੁਣ ਕਰਨਾ ਹੀ ਪੈਣਾ ਹੈ। ਜ਼ਾਹਿਰ ਹੈ ਲਾਅ ਤੋਂ ਵਾਂਝੇ ਹੋ ਕੇ ਤੇ ਨਹੀਂ ਤੁਸੀਂ ਤੁਰੇ ਜਾ ਸਕਦੇ ਔਰ ਨਾ ਤੁਰਿਆ ਹੀ ਜਾਂਦਾ ਹੈ। ਤੁਹਾਡੀ ਇਸ ਬ੍ਰੇਕਿੰਗ ਤੋਂ ਬਾਅਦ ਮੇਰਾ ਇਹ ਸਵਾਲ ਹੈ ਕਿ ਇਹਦੇ ਤੋਂ ਬਾਅਦ ਕੀ Positivity ਹੈ ਜਿਹੜੀ ਉਹ ਸਾਹਮਣੇ ਆ ਸਕਦੀ ਹੈ? ਇਹਦੇ ਤੇ ਜ਼ਰਾ ਵਿਸਤਾਰ ਦੇ ਨਾਲ ਦੱਸੋ, ਸ਼ੁਰੂਆਤ ਹੀ ਅੱਜ ਇੱਥੋਂ ਜੀ।
ਬਿਲਕੁਲ ਤੁਸੀਂ ਠੀਕ ਕਿਹਾ, ਮੈਂ ਵੀ ਕਮੈਂਟ ਪੜ੍ਹਦਾ ਸੀ। ਅਸੀਂ ਇਹ ਆਲਰੇਡੀ 3-4 ਵੀਕ ਤੋਂ ਇਹ ਡਿਸਕਸ਼ਨ ਕਰ ਰਹੇ ਸੀ ਕਿ ਜਦੋਂ ਆਰਕਨਸਾ ਦਾ ਲਾਅ ਬਣਿਆ, ਫਿਰ ਓਹਾਇਓ ਨੇ ਜੀ ਉਹਦੇ ਤੇ ਆਲਰੇਡੀ ਕੰਮ ਕਰਨਾ ਸ਼ੁਰੂ ਕਰ ਦਿੱਤਾ। ਫਿਰ ਸ਼ਾਨ ਡਫੀ ਨੂੰ ਅਪਰੋਚ ਕੀਤਾ ਸੈਨੇਟਰ ਨੇ, ਤੇ ਇਹ ਸਾਨੂੰ ਪਤਾ ਸੀ ਇਦਾਂ ਹੋਣਾ ਹੀ ਆ, ਕਿਉਂਕਿ ਸਟੇਟ ਲੈਵਲ ਤੇ ਇਹ ਗੱਲ ਸ਼ੁਰੂ ਹੋ ਗਈ ਸੀ ਤੇ ਆਲਰੇਡੀ ਫੈਡਰਲ ਲੈਵਲ ਤੇ ਜਾਣੀ ਸੀ। ਹੁਣ ਫੈਡਰਲ ਲੈਵਲ ਤੇ ਜਦੋਂ ਟਰੰਪ ਜੀ ਨੇ ਸਾਈਨ ਕਰ ਦਿੱਤੇ ਨੇ ਐਗਜ਼ੈਕਟਿਵ ਆਰਡਰ ਤੇ, ਤੇ ਉਹਨਾਂ ਨੇ ਇਹਦਾ ਨਾਂ ਲਿਆ ਕਾਮਨ ਸੈਂਸ, ਕਿ ਬਈ ਕਾਮਨ ਸੈਂਸ ਹੈ ਕਿ ਇੱਕ ਕਮਰਸ਼ੀਅਲ ਡਰਾਈਵਰ ਨੂੰ English ਬੋਲਣੀ ਆਣੀ ਚਾਹੀਦੀ ਹੈ ਜੇ ਉਹ ਆਪਰੇਟ ਕਰ ਰਿਹਾ ਹੈ ਅਮਰੀਕਾ 'ਚ।
ਠੀਕ ਹੈ।
ਇੱਕ ਉਹਨਾਂ ਨੇ ਇਹ ਗੱਲ ਕੀਤੀ ਹੈ ਤੇ ਦੂਸਰੀ ਉਹਨਾਂ ਨੇ ਕਿਹਾ ਕਿ ਜਿਹੜਾ ਡੋਮਿਸਾਈਲ ਹੈ ਉਹਦੇ ਕੋਲ ਜਿਹੜਾ ਹੈ ਉਹ ਹੋਣਾ ਚਾਹੀਦਾ। ਉਹਦਾ ਮਕਸਦ ਜਿਹੜਾ ਅੰਡਰਸਟੈਂਡੇਬਲ ਇਹ ਹੈਗਾ ਕਿ ਜਿਹੜਾ ਸੀਡੀਐਲ ਡਰਾਈਵਰ ਆ, ਉਹਦੇ ਕੋਲ ਸੀਡੀਐਲ ਆਪਰੇਟ ਕਰਨ ਵਾਸਤੇ USA 'ਚ ਡਾਕੂਮੈਂਟ ਪੂਰੇ ਹੋਣੇ ਚਾਹੀਦੇ ਨੇ।
ਠੀਕ ਹੈ, ਬਿਲਕੁਲ ਠੀਕ ਹੈ।
ਹੁਣ ਇਹਦੇ 'ਚ ਨਵਾਂ ਕਾਨੂੰਨ ਨਹੀਂ ਆ, ਆਪਾਂ ਡਿਸਕਸ ਕਰਦੇ ਰਹੇ ਹਾਂ। ਇਹ 1932 ਦਾ ਕਾਨੂੰਨ ਆ ਤੇ ਇਹਨੂੰ 2016 ਚ ਡਾਊਨਗ੍ਰੇਡ ਕਰ ਦਿੱਤਾ ਗਿਆ ਸੀ, ਆਊਟ ਆਫ ਸਰਵਿਸ ਨੂੰ ਕੱਢ ਦਿੱਤਾ ਗਿਆ ਸੀ। ਤੇ ਹੁਣ ਆਊਟ ਆਫ ਸਰਵਿਸ ਦੇ ਬਿਨਾਂ ਜਿਹੜਾ ਉਹਨਾਂ ਨੇ ਕਿਹਾ ਸੀ ਜੇ ਆਫਿਸਰ ਨਾਲ ਕਮਿਊਨੀਕੇਟ ਨਹੀਂ ਕਰ ਸਕਦਾ ਕੋਈ ਸੀਡੀਐਲ ਡਰਾਈਵਰ, ਤੇ ਚਲੋ ਉਹ ਐਪ ਨਾਲ ਜਾਂ ਗੂਗਲ ਟਰਾਂਸਲੇਟ ਨਾਲ ਜਾਂ ਕਿਸੇ ਡਿਸਪੈਚਰ ਨੂੰ ਫੋਨ ਤੇ ਲਿਆ ਕੇ ਆਫਿਸਰ ਨਾਲ ਕਮਿਊਨੀਕੇਟ ਕਰ ਸਕਦਾ ਹੈ।
ਠੀਕ ਹੈ, ਠੀਕ ਹੈ।
ਹੁਣ ਜਦੋਂ ਇਸ ਲਾਅ ਨੂੰ ਦੁਬਾਰਾ ਇੰਪਲੀਮੈਂਟ ਕੀਤਾ ਹੈ ਆਪਣਾ ਟਰੰਪ ਜੀ ਨੇ, 2 ਕੁ ਦਿਨ ਪਹਿਲਾਂ ਸਾਈਨ ਕੀਤੇ ਨੇ ਐਗਜ਼ੈਕਟਿਵ ਆਰਡਰ ਤੇ, ਉਹਦੇ ਵਿੱਚ ਜਦੋਂ ਤੁਸੀਂ ਵਾਈਟ ਹਾਊਸ ਦੀ ਵੈਬਸਾਈਟ ਤੇ ਜਾਂਦੇ ਤੇ ਉਹਨਾਂ ਨੇ ਇੱਕ ਦੋ ਇਨਸੀਡੈਂਟ ਵੀ ਉਹਦੇ 'ਚ ਮੈਂਸ਼ਨ ਕੀਤੇ ਨੇ ਕਿ ਇੱਕ 99 ਦਾ ਇਨਸੀਡੈਂਟ ਆ, ਜਿਹਦੇ 'ਚ ਐਕਸੀਡੈਂਟ ਜਦੋਂ ਹੋਇਆ ਡਰਾਈਵਰ ਦਾ, ਤੇ ਉਹ ਤੋਂ ਪਹਿਲਾਂ "slow down, slow down, slow down" ਦੇ ਜਿਹੜੇ ਸਾਈਨ ਲੱਗੇ ਸੀ, ਉਹ ਪੜ੍ਹ ਨਹੀਂ ਸਕਿਆ ਤੇ ਉਹ 100 ਮਾਈਲ ਦੀ ਸਪੀਡ ਤੇ ਜਾ ਕੇ ਉਹਨੇ ਟਰੱਕ ਮਾਰਿਆ ਤੇ ਬਹੁਤ ਸਾਰੀ ਡੈਥ ਹੋ ਗਈ ਹੈ ਨਾ।
ਹਾਏ ਹਾਏ।
ਤੇ ਸੇਮ ਚੀਜ਼ ਉਹਨਾਂ ਨੇ ਫਿਰ ਦੂਸਰਾ ਇਨਸੀਡੈਂਟ ਇਹ ਕੀਤਾ ਕਿ ਹੁਣ ਜਨਵਰੀ ਚ 2025 ਚ ਇੱਕ ਇਨਸੀਡੈਂਟ ਹੋਇਆ ਤੇ ਚਾਰ ਲੋਕਾਂ ਦੀ ਡੈਥ ਹੋ ਗਈ। ਜਦੋਂ ਆਫੀਸਰਸ ਨੇ ਇਨਵੈਸਟੀਗੇਟ ਕੀਤਾ ਇਹ ਐਕਸੀਡੈਂਟ ਦੇ ਬਾਅਦ ਡਰਾਈਵਰ ਨੂੰ, ਤੇ ਡਰਾਈਵਰ ਜਿਹੜਾ ਕਮਿਊਨੀਕੇਸ਼ਨ ਨਹੀਂ ਕਰ ਪਾਇਆ English ਵਿੱਚ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਹਰਡਲ ਹੋਈ। ਤੇ ਫਿਰ ਉਹਨਾਂ ਨੇ ਕਿਹਾ ਜੀ ਹੁਣ ਇਹ ਦੁਬਾਰਾ ਕਾਨੂੰਨ ਨੂੰ ਜਿਹੜਾ ਲਾਗੂ ਕਰ ਦਿੱਤਾ ਗਿਆ ਹੈ ਤੇ ਇਹ ਆਊਟ ਆਫ ਸਰਵਿਸ ਪ੍ਰੋਸੀਜਰ ਤੇ ਐਡ ਕਰ ਦਿੱਤਾ ਗਿਆ। ਉਹਦਾ ਮਕਸਦ ਇਹ ਆ ਕਿ ਮੈਂ ਤੁਹਾਨੂੰ ਇੱਕ ਵਾਰੀ ਐਕਸਪਲੇਨ ਕਰਦਾ, ਜੇ ਮੇਰਾ ਟਾਇਰ ਫਲੈਟ ਆ ਜਾਂ ਮੇਰੀ ਏਅਰ ਲੀਕ ਕਰਦੀ ਆ ਜਾਂ ਮੇਰੀ ਬੱਤੀ ਬੁੱਤੀ ਨਹੀਂ ਚੱਲਦੀ, ਜਿਹੜੇ ਆਊਟ ਆਫ ਸਟੇਟ ਕ੍ਰਾਈਟੇਰੀਆ ਤੇ ਕੋਈ ਇਦਾਂ ਦੀ ਚੀਜ਼ ਹੋਏਗੀ ਤੇ ਮੈਨੂੰ ਆਫੀਸਰ ਕਹੇਗਾ, ਯਾਰ ਤੂੰ ਆਪਣਾ ਟਰੱਕ ਇੱਧਰ ਠੀਕ ਕਰਾ ਲਾ, ਉਹਦੇ ਬਾਅਦ ਤੂੰ ਜਾ ਸਕਦਾ। ਤੇ ਉਹਦੇ ਚ ਮੈਂ ਸਰਵਿਸ ਕਾਲ ਕਰਕੇ ਕੰਮ ਕਰਾ ਲਾਂਗਾ, 1-2 ਘੰਟੇ ਬਾਅਦ ਮੈਂ most probably on the road ਹੋ ਜਾਵਾਂਗਾ। ਪਰ ਜਿਹੜਾ ਇਹ ਜਿਹੜਾ ਹੈਗਾ English ਲਰਨਿੰਗ ਪ੍ਰੋਫੀਸ਼ੀਐਂਸੀ ਦਾ, ਜੇ ਉਹਦੇ ਚ ਤੁਸੀਂ ਉਹਨੂੰ ਆਊਟ ਆਫ ਸਰਵਿਸ ਕਰ ਦਿੰਦਾ ਆਫੀਸਰ, ਤੇ ਉਹ ਤੁਸੀਂ ਰਾਈਟ ਅਵੇ ਉਧਰ ਔਨ ਸਪੌਟ ਜਿਹੜਾ ਆਪਣੀ English ਨੂੰ ਇੰਪਰੂਵ ਨਹੀਂ ਕਰ ਸਕਦੇ।
ਜ਼ਾਹਰ ਹੈ।
ਤੇ ਉਹਦੇ ਨਾਲ ਪ੍ਰੋਬਲਮ ਇਹ ਹੁੰਦੀ ਹੈ ਕਿ ਜਦੋਂ ਤੱਕ ਦੂਸਰਾ ਡਰਾਈਵਰ ਨਹੀਂ ਆਏਗਾ, ਉਹ ਫਿਰ ਪਹਿਲੀ ਗੱਲ ਇਹ ਕਿ ਜੇ ਬਹੁਤ ਸਾਰੇ ਆਊਟ ਆਫ ਸਰਵਿਸ ਹੋ ਜਾਣਗੇ ਕੰਪਨੀ ਦੇ ਉੱਤੇ ਤੇ ਆਡਿਟ ਵੀ ਆ ਸਕਦਾ ਹੈ। ਜਦੋਂ ਆਡਿਟ ਆ ਜਾਏ ਤੇ ਉਹਦੇ ਬਾਅਦ ਕੰਪਨੀ ਦਾ ਜਿਹੜਾ ਸਕੋਰ ਡਾਊਨ ਹੋ ਜਾਂਦਾ ਹੈ। ਉਹਦੇ ਬਾਅਦ ਜਿਹੜੇ ਬ੍ਰੋਕਰ ਨੇ, ਜਦੋਂ ਉਹ ਕੰਪਨੀ ਦੀ ਚੈੱਕ ਕਰਦੇ ਨੇ ਹਿਸਟਰੀ ਕਿ ਇਹਦੇ 'ਚ ਬਹੁਤ ਸਾਰੇ ਆਊਟ ਆਫ ਸਰਵਿਸ ਨੇ, ਤੇ ਉਹ ਵੀ ਤੁਹਾਨੂੰ ਲੋਡ ਦੇਣੇ ਤੋਂ ਪਿੱਛੇ ਹਟ ਜਾਂਦੇ ਨੇ। ਇੱਦਾਂ ਦੀ ਬਹੁਤ ਸਾਰੀ ਚੀਜ਼ਾਂ ਇਕੱਠੀਆਂ ਟ੍ਰਿਗਰ ਹੋ ਜਾਂਦੀਆਂ ਨੇ ਕਿ ਡਰਾਈਵਰ ਦੇ ਆਊਟ ਆਫ ਸਰਵਿਸ ਤੇ ਜਿਹੜੀ ਗੱਲ ਸ਼ੁਰੂ ਹੁੰਦੀ ਹੈ, ਪਰ ਇਹ ਕੰਪਨੀ ਦੀ ਆਊਟ ਆਫ ਸਰਵਿਸ ਤੱਕ ਚਲ ਜਾਂਦੀ ਆ। ਤੇ ਤੁਹਾਨੂੰ ਪਤਾ ਜੇ ਕੰਪਨੀ ਆਊਟ ਆਫ ਸਰਵਿਸ ਚਲ ਜਾਏ ਤੇ ਉਹਦਾ FMCSA ਦਾ ਜਿਹੜਾ ਵਾਪਸ ਲੈ ਕੇ ਆਉਣ ਦਾ ਪ੍ਰੋਸੈਸ ਹੈ, ਉਹ ਬਹੁਤ ਲੰਬਾ ਪ੍ਰੋਸੈਸ ਹੋ ਜਾਂਦਾ ਹੈ। ਤੇ ਆਪਾਂ ਜੇ ਇਹਦੇ ਤੇ ਪੋਜ਼ਿਟਿਵ ਚੀਜ਼ ਦੇਖੀਏ ਤੇ ਮੈਂ ਕੁਝ ਦਿਨਾਂ ਪਹਿਲਾਂ ਆਪਣੇ ਕੋਲ ਇੱਕ ਹੋਰ ਕਮਿਊਨਿਟੀ ਦੇ ਕਸਟਮਰ ਆਏ ਤੇ ਉਹਨਾਂ ਦੀ ਲੈਂਗੁਏਜ ਰਸ਼ੀਅਨ ਸੀ, ਤੇ ਉਹ ਜਦੋਂ ਉਹ ਮੇਰੇ ਨਾਲ ਗੱਲ ਨਹੀਂ ਕਰ ਪਾ ਰਹੇ ਸੀ, ਉਹਨਾਂ ਨੇ ਐਪ ਯੂਜ਼ ਕੀਤੀ ਤੇ ਐਪ ਤੇ ਵੀ ਕਾਫੀ ਹੱਦ ਤੱਕ ਸਾਨੂੰ ਪ੍ਰੋਬਲਮ ਆਇਆ ਟਰੱਕ ਵਿਖਾਂਦੇ। ਇੱਦਾਂ ਸਪੈਨਿਸ਼ ਕਮਿਊਨਿਟੀ ਵੀ ਜੀ, ਇੱਦਾਂ ਸਪੈਨਿਸ਼ ਕਮਿਊਨਿਟੀ ਦੇ ਵੀ ਇੱਦਾਂ ਹੈਗਾ, ਤੇ ਉਹ ਜੇ ਉਹਨਾਂ ਨੂੰ ਨਹੀਂ English ਲੈਂਗੁਏਜ ਪ੍ਰੋਫੀਸ਼ੀਐਂਸੀ, ਤੇ ਮੇਰੇ ਜਿਹਾ ਸੇਲਜ਼ਮੈਨ ਜਿਹੜਾ, ਮੈਂ ਆਪਣੇ ਆਪ ਨੂੰ ਸੇਲਜ਼ਮੈਨ ਮੰਨਦਾ, ਤੇ ਮੈਂ ਜਦੋਂ ਸਿੰਪਲ ਆ ਉਹਨਾਂ ਨੂੰ ਵੈਬਸਾਈਟ ਦਿਖਾ ਕੇ ਕਿਹਾ ਜੀ ਇਹ ਟਰੱਕ ਨੇ, ਇਹਨਾਂ ਦੇ ਅਸੀਂ ਸਿਲਵਰ ਪੈਕੇਜ ਦੇ ਰਹੇ ਹਾਂ, ਇਹ ਗੋਲਡ ਪੈਕੇਜ ਦੇ ਰਹੇ ਹਾਂ, ਮੈਂ ਨਹੀਂ ਕਮਿਊਨੀਕੇਟ ਕਰ ਪਾਇਆ। ਤੇ ਇਹ ਕਰਕੇ ਜੇ ਤੁਸੀਂ ਦੇਖੋਗੇ ਕਿ ਜਿਹੜੇ ਆਪਣੇ ਬੰਦੇ ਨੇ, ਮੈਂ ਕਹਾਂਗਾ 90% ਜਿਹੜੇ ਨੇ ਉਹ ਕਮਿਊਨੀਕੇਟ ਕਰ ਲੈਂਦੇ ਨੇ ਆਪਣੀ ਕਮਿਊਨਿਟੀ ਦੇ। ਜਿਹੜੇ ਬਾਕੀ 10% ਲਾਈਕ ਲੋਕ ਨੇ, ਉਹ ਡੈਫੀਨੇਟਲੀ ਉਹਨਾਂ ਨੂੰ ਲਰਨ ਕਰਨਾ ਪੈਣਾ, ਉਹਦਾ ਵੀ ਆਪਾਂ ਡਿਸਕਸ ਕਰ ਲਾਂਗੇ ਇਹਦੇ ਬਾਅਦ, ਕਿੱਦਾਂ ਲਰਨਿੰਗ ਕਰਨੀ ਜਾ ਸਕਦੀ ਆ। ਪਰ ਜਿਹੜਾ ਮੋਸਟ ਇੰਪੋਰਟੈਂਟ ਜਿਹੜਾ ਉਹਦਾ ਪੋਜ਼ਿਟਿਵ ਸਾਈਡ ਆ, ਪੋਜ਼ਿਟਿਵ ਸਾਈਡ ਹੈ, ਦੇਖੋ, ਆਪਾਂ ਵੀ ਫੈਮਲੀਆਂ ਵਾਲੇ ਆਂ, ਅਸੀਂ ਵੀ ਜਦੋਂ ਰੋਡ ਤੇ ਜਾਂਦੇ ਨੇ, ਐਕਸੀਡੈਂਟ ਦੇਖਦੇ ਨੇ, ਸਾਨੂੰ ਵੀ ਥੋੜ੍ਹਾ ਜਿਹਾ ਹੁੰਦਾ, ਡਿਸਕਰੇਜ ਹੁੰਦਾ, ਯਾਰ ਦੇਖੋ ਬੰਦਾ ਰੋਟੀ ਬਣਾਉਣ ਗਿਆ ਸੀ, ਹੁਣ ਐਕਸੀਡੈਂਟ ਹੋ ਗਿਆ ਤੇ ਹੁਣ ਕਿੱਦਾਂ ਪ੍ਰੋਬਲਮ 'ਚ ਫਸ ਗਿਆ। ਤੇ English ਬੋਲਣ ਨਾਲ ਡੈਫੀਨੇਟਲੀ ਉਹਦੀ ਇੰਪਰੂਵਮੈਂਟ ਹੋਏਗੀ, ਤੁਸੀਂ ਕਮਿਊਨੀਕੇਟ ਕਰ ਸਕਦੇ ਹੋ, ਤੁਸੀਂ ਸਾਈਨ ਪੜ੍ਹ ਸਕਦੇ ਹੋ। ਜਿਹੜੀ ਬੇਸਿਕ ਰਿਕੁਆਇਰਮੈਂਟ ਆ CDL ਦੀ, CDL ਦੀ ਬੇਸਿਕ ਰਿਕੁਆਇਰਮੈਂਟ ਆ ਕਿ ਤੁਸੀਂ ਰੋਡ ਸਾਈਨ ਪੜ੍ਹ ਸਕੋ, ਤੁਸੀਂ ਕਮਿਊਨੀਕੇਟ ਕਰ ਸਕੋ, ਤੁਸੀਂ ਮਤਲਬ ਇਹ ਹਰ ਚੀਜ਼ ਪਾਰਟ ਆਫ the CDL ਆ। ਬਿਲਕੁਲ। ਇਹ ਜਦੋਂ ਇੰਪਲੀਮੈਂਟ ਹੋ ਜਾਏਗਾ ਤੇ ਇਹਦੇ ਨਾਲ ਰੋਡ ਸੇਫਟੀ ਵੀ ਵੱਧ ਜਾਏਗੀ। ਜਦੋਂ ਰੋਡ ਸੇਫਟੀ ਵਧੇਗੀ ਤੇ ਜਿਹੜੇ ਬਾਕੀ ਡਰਾਈਵਰ ਨੇ ਉਹਨਾਂ ਵਾਸਤੇ ਵੀ ਈਜ਼ੀ ਹੋ ਜਾਣਾ ਨਾ, ਕੰਮ ਠੀਕ ਹੋ ਜਾਣਾ। ਇਹ ਕਰਕੇ ਜਦੋਂ ਰੋਡ ਸੇਫਟੀ ਹੋਏਗੀ, ਇੰਸ਼ੋਰੈਂਸ ਦੇ ਕਲੇਮ ਘੱਟ ਹੋਣਗੇ, ਸਾਡੀ ਇੰਸ਼ੋਰੈਂਸ ਵੀ ਥੋੜ੍ਹੀ ਬੈਟਰ ਹੋ ਜਾਣਗੀ ਨਾ ਸਭ ਦੀ ਓਵਰਆਲ।
ਬਿਲਕੁਲ ਠੀਕ, ਬਿਲਕੁਲ ਠੀਕ।
ਤੇ ਉਹਦੇ ਬਾਅਦ ਜਿਹੜਾ ਇੱਕ ਟਰੱਕਿੰਗ ਦਾ ਜਿਹੜਾ ਇੱਕ ਇਨਫਲੂਐਂਸ ਹੈਗਾ, ਜਿਵੇਂ ਆਪਾਂ ਬਹੁਤ ਪਹਿਲਾਂ, ਸਾਲ ਤੋਂ ਪਹਿਲਾਂ ਸ਼ੁਰੂ ਕੀਤੀ ਸੀ ਕਿ ਜੀ ਟਰੱਕਰ ਜਿਹੜੇ ਨੇ ਉਹਦੇ ਵਿੱਚ ਬਹੁਤ ਕਈ ਵਾਇਲੈਂਟ ਵੀ ਨੇ, ਆਪਾਂ ਏਦਾਂ ਦੀ ਗੱਲ ਕਰਦੇ ਸੀ, ਜਿਹੜਾ ਆਪਾਂ ਫਿਰ ਪ੍ਰੂਵ ਕੀਤਾ ਸੀ ਆਪਣੀ ਕਮਿਊਨਿਟੀ 'ਚ ਇਹ ਕੰਮ।
ਬਿਲਕੁਲ ਏਦਾਂ ਹੀ।
ਤੇ ਉਹ ਚੀਜ਼ਾਂ ਵੀ ਜਿਹੜੀ ਨਾ, ਉਹ ਵੀ ਸਾਡੇ ਤੋਂ ਮਤਲਬ ਸਾਨੂੰ ਪ੍ਰੋਟੈਕਸ਼ਨ ਮਿਲੇਗੀ ਉਹ ਨੈਗੇਟਿਵਿਟੀ ਦੀ, ਜਿਹੜੀ ਅੱਜ ਆਮ ਜਨਤਾ ਨੂੰ ਜਿਹੜੀ ਨੈਗੇਟਿਵਿਟੀ ਹੈ, ਉਹ ਤੋਂ ਵੀ ਸਾਨੂੰ ਪ੍ਰੋਟੈਕਸ਼ਨ ਮਿਲੇਗੀ। ਤੇ ਬੈਨੀਫਿਟ ਹੀ ਹੈ ਜੀ, ਹੁਣ ਕੁਆਲੀਫਾਈਡ ਡਰਾਈਵਰ ਹੋਣਗੇ ਤੇ ਸਾਨੂੰ ਬੈਨੀਫਿਟ ਹੈ ਔਨ the road, ਸਾਨੂੰ ਵੀ ਜਿਹੜੀ ਰੋਡ ਰੇਜ ਹੁੰਦੀ ਹੈ, ਜਿਵੇਂ ਜਿਹੜੇ ਮਤਲਬ ਪ੍ਰੋਬਲਮ ਆਂਦੀ ਹੈ ਰੋਡ ਦੇ ਉੱਤੇ ਟਰੱਕ ਭਜਾ ਭਜਾ ਕੇ ਲੋਕੀ ਇੱਕ ਦੂਜੇ ਨੂੰ, ਉਹ ਚੀਜ਼ਾਂ ਤੋਂ ਵੀ ਕਮੀ ਹੋਏਗੀ। ਤੇ ਇਹ ਸਾਰੀ ਪੋਜ਼ਿਟਿਵ ਸਾਈਡ ਆ।
جے تسیں ਦੂਸਰੇ ਪਾਸੇ ਦੇਖੋ ਕਿ ਜੇ ਆਪਾਂ ਕਾਨੂੰਨ ਨੂੰ ਦੇਖ ਕੇ ਚੱਲੀਏ ਤੇ ਕਾਨੂੰਨ ਤੇ ਬਣਦੇ ਹੀ ਬੈਨੀਫਿਟ ਵਾਸਤੇ ਨੇ, benefit of the driver, benefit of the ਜਿਹੜੇ ਕਾਰਾਂ ਚੱਲਦੀਆਂ ਨੇ ਰੋਡ ਦੇ ਉੱਤੇ ਤੇ ਹੋਰ ਹੋਰ ਸਭ ਕੁਝ।
ਬਿਲਕੁਲ ਠੀਕ ਹੈ। ਮੈਂ ਤੁਹਾਨੂੰ ਸਈਦ ਸਾਹਿਬ ਇਹ ਪੁੱਛਣਾ ਚਾਹੁੰਦਾ ਹਾਂ, ਟਰੱਕਿੰਗ ਦੇ ਨਾਲ ਜੁੜੇ ਸਾਡੇ ਜਿਹੜੇ ਭੈਣ ਭਰਾ ਨੇ, ਜ਼ਾਹਿਰ ਹੈ ਇੱਕ ਅਚਾਨਕ ਦੀ ਇਹ ਖਬਰ ਆ, ਉਹਦੇ ਤੇ <laughs> ਸਹਿਮ ਜਿਹਾ ਤੇ ਖਿਲਰਿਆ ਆ, ਨਹੀਂ ਕੁਆਲੀਫਾਈ ਕਰ ਸਕਦੇ, ਨਹੀਂ ਇਹਦੇ ਤੇ ਪੂਰਾ ਉਤਰ ਸਕਦੇ ਜਾਂ ਨਹੀਂ ਇਹਦੇ ਤੇ ਪੂਰਾ ਉਤਰਦੇ, ਉਹਨਾਂ ਵਾਸਤੇ ਹੁਣ ਅੱਗੇ ਫਿਊਚਰ ਕੀ ਹੈ? ਹੁਣ ਇਹਦੇ ਤੇ ਜ਼ਰਾ ਚਾਨਣ ਪਾਓ ਨਾ।
ਬਹੁਤ ਆਸਾਨ ਹੈ ਜੀ। ਦੇਖੋ, ਜੇ ਤੁਸੀਂ ਹੁਣ ਡਾਕਟਰ ਬਣ ਜਾਓ ਤੇ ਇਹ ਤਾਂ ਨਹੀਂ ਹੁੰਦਾ ਨਾ ਤੁਸੀਂ ਡਾਕਟਰ ਬਣ ਕੇ ਤੁਸੀਂ ਕਹੋ ਹੁਣ ਅੱਜ ਤੋਂ ਪੜ੍ਹਨਾ ਬੰਦ ਤੇ ਮੈਂ ਸਿਰਫ ਆਪਣਾ ਕੰਮ ਕਰਾਂਗਾ, ਮਰੀਜ਼ਾਂ ਨੂੰ ਦੇਖਾਂਗਾ ਤੇ ਮੈਂ ਮੌਜਾਂ ਕਰਾਂਗਾ। Same thing with the engineer. ਜਦੋਂ ਇੰਜੀਨੀਅਰ ਬਣ ਜਾਂਦੇ, ਉਹਨਾਂ ਦੀ ਪੜ੍ਹਾਈ ਖਤਮ ਨਹੀਂ ਹੋ ਜਾਂਦੀ। Same thing with the teacher, same thing with any profession. ਇਹੀ ਜਿਹੜਾ ਆਪਣੇ ਟਰੱਕਾਂ ਦੀ ਪ੍ਰੋਫੈਸ਼ਨ 'ਚ ਵੀ ਇਹ ਹੈਗਾ, ਜੇ ਤੁਸੀਂ CDL ਲੈ ਲੈਂਦੇ ਹੋ, ਫਿਰ ਤੁਹਾਡਾ ਕੰਮ ਖਤਮ ਨਹੀਂ ਹੋ ਜਾਂਦਾ। ਤੁਸੀਂ ਉਹਦੇ ਬਾਅਦ ਵੀ ਆਪਣੀ ਆਪਣੀ ਨੌਲੇਜ ਨੂੰ ਇੰਪਰੂਵ ਕਰਨਾ ਹੁੰਦਾ, ਆਪਣੀ ਇਨਫੋਰਮੇਸ਼ਨ ਨੂੰ ਇੰਪਰੂਵ ਕਰਨਾ ਹੁੰਦਾ। ਫੋਰ ਐਗਜ਼ਾਮਪਲ, ਜੇ ਮੈਂ CDL ਲੈ ਲਿਆ ਤੇ ਹੁਣ ਮੈਂ ਉਹਦੇ 'ਚ ਨੌਲੇਜ ਨੂੰ ਇੰਪਰੂਵ ਨਹੀਂ ਕਰਦਾ, ਮੈਨੂੰ ਨਹੀਂ ਪਤਾ ਕਿਹੜੀ ਕਿਹੜੀ ਟੈਕਨੋਲੋਜੀਆਂ ਆ ਰਹੀਆਂ ਨੇ ਜਿਹੜੀ ਸਾਨੂੰ ਬੈਨੀਫਿਟ ਦੇ ਸਕਦੀਆਂ ਨੇ ਟਰੱਕਿੰਗ ਦੇ ਅੰਦਰ। ਸੇਮ ਥਿੰਗ, ਜਿਹੜੇ ਮੈਂ ਅੱਜ YouTube ਦੇਖਦਾ ਸੀ, ਮੈਂ ਕਿਹਾ ਜੀ ਮੈਂ YouTube 'ਚ ਪਾਇਆ ਕਿ ਲਰਨ English ਫਰਾਮ Punjabi.
ਹੂੰ ਹੂੰ
ਉਹਦੇ 'ਚ 60 ਅੱਪਣਾ ਐਪੀਸੋਡ ਦਾ, ਕਿਸ਼ਤਾਂ ਦਾ, 60 ਕਿਸ਼ਤਾਂ ਦਾ ਇੱਕ ਦੋ ਪ੍ਰੋਗਰਾਮ ਲੋਕਾਂ ਨੇ ਬਣਾ ਕੇ ਪਾਏ ਸੀ, ਜਿਹੜੇ ਮੈਂ ਇੱਕ ਦੋ ਉਹਨਾਂ ਦੀ ਕਿਸ਼ਤਾਂ ਦੇਖੀਆਂ ਤੇ ਇੰਨੀ ਵਧੀਆ ਸਨ, ਮੈਨੂੰ ਵੀ ਲੱਗਿਆ ਕਿ ਮੈਨੂੰ ਵੀ ਹੁਣ ਲਰਨ ਕਰਨਾ ਚਾਹੀਦਾ।
ਠੀਕ ਹੈ, ਬਿਲਕੁਲ ਠੀਕ ਹੈ। ਸਿੱਖਣ ਦਾ ਜਜ਼ਬਾ ਹੋਵੇ ਤੇ ਫੇਰ ਤੇ ਜੀ ਬਿਲਕੁਲ ਇਸ ਤਰ੍ਹਾਂ ਹੀ।
ਜੀ, ਸਿੱਖ ਜਿਹੜਾ ਵਰਡ ਆ, ਇਹ ਵਰਡ ਬਾਈ ਇਟਸੈਲਫ ਤੁਹਾਨੂੰ ਐਕਸਪਲੇਨ ਕਰਦਾ ਹੈ ਕਿ ਜਿਹੜੀ ਸਾਡੀ ਲਰਨਿੰਗ ਆ, ਜਿਵੇਂ ਸਾਨੂੰ ਬਜ਼ੁਰਗ ਕਹਿੰਦੇ ਸੀ ਕਿ ਲਰਨਿੰਗ ਜਿਹੜੀ ਆ ਉਹ ਗੋਦ ਤੋਂ ਕੋਰ ਤਿੱਕਰ, ਯਾਨੀ ਪੈਦਾ ਹੋਣ ਤੋਂ ਲੈ ਕੇ ਗੁੱਡ ਬਾਏ ਕਰਨ ਤਿੱਕਰ, ਡੈਥ ਤਿੱਕਰ ਤੁਸੀਂ ਲਰਨਿੰਗ ਕਰਨੀ ਕਰਨੀ ਆ। ਤੇ ਜਦੋਂ ਤੁਸੀਂ ਅੱਜ ਕੱਲ ਜਿਹੜਾ ਤੁਹਾਡਾ ਮਾਸਟਰ ਆ, ਉਹ ਤੇ ਤੁਹਾਡੀ ਜੇਬ 'ਚ ਹੈਗਾ, ਜਿਹਨੂੰ ਫੋਨ ਕਹਿੰਦੇ ਆ ਆਪਾਂ।
ਐਵੇਂ ਹੀ, ਇਹ ਸਹੂਲਤਾਂ ਨਹੀਂ ਸੀ ਪਹਿਲਾਂ।
ਮੈਨੂੰ ਯਾਦ ਆ ਆਪਣਾ ਮੱਲ੍ਹੀ ਸਾਹਿਬ, ਜਦੋਂ ਅਸੀਂ ਯੰਗ ਸੀਗੇ, ਅਸੀਂ ਕੋਈ ਚੀਜ਼ ਲੱਭਣੀ ਹੁੰਦੀ ਸੀ, ਸਾਨੂੰ ਜਾਣਾ ਪੈਂਦਾ ਸੀ ਲਾਇਬ੍ਰੇਰੀ। ਲਾਇਬ੍ਰੇਰੀ ਤੇ ਜਾ ਕੇ ਫਿਰ ਲਾਇਬ੍ਰੇਰੀਅਨ ਨੂੰ ਜਾਂ ਜਿਹੜਾ ਵੀ ਬੰਦਾ ਹੁੰਦਾ, ਉਹਨੂੰ ਲੱਭਣਾ ਹੁੰਦਾ ਸੀ। ਉਹਨੂੰ ਕਹਿੰਦੇ ਸੀ
ਤਾਲੁਕਾਤ ਉਹਦੇ ਨਾਲ ਸੁਧਾਰਨੇ ਹੁੰਦੇ ਸੀ।
ਜੀ, ਚਾਹ ਸ਼ਾਹ ਪਿਆਣੀ ਹੁੰਦੀ, ਸਮੋਸੇ ਖਵਾਣੇ ਹੁੰਦੇ ਸੀ ਉਹਨੂੰ।
ਏਦਾਂ ਹੀ ਜੀ, ਕਮ ਏਦਾਂ ਦੇ ਨਹੀਂ ਨਿਕਲਦੇ।
ਜੀ, ਤੇ ਉਹ ਹੁਣ ਤੇ ਜਿਹੜਾ ਤੁਸੀਂ ਆਪਣਾ YouTube 'ਚ ਪਾਓ ਜਾਂ ਜਿਹੜੀ ਆਪਣੀ ਆਰਟੀਫਿਸ਼ੀਅਲ ਇੰਟੈਲੀਜੈਂਸ 'ਚ ਪਾਓ, ਉਹਨੂੰ ਕਹੋ ਯਾਰ ਮੈਂ ਇਹ ਬੇਸਿਕ English ਨੂੰ ਲਰਨ ਕਰਨਾ ਹੈ Punjabi ਤੋਂ, ਉਹ ਤੁਹਾਨੂੰ ਹਰ ਚੀਜ਼ ਹਰਿਆਣੇ ਤੋਂ, ਤੁਸੀਂ ਹਿੰਦੀ ਤੋਂ, ਉਰਦੂ ਤੋਂ, ਈਵਨ ਮੈਂ ਤੈਨੂੰ ਕਹਾਂਗਾ ਕਿ ਕਿਸੇ ਦੁਨੀਆ ਦੀ ਲੈਂਗੁਏਜ ਹੋਵੇ, ਤੁਸੀਂ ਉਹਦੇ ਤੇ ਪਾ ਦਿਓ ਤੇ ਤੁਸੀਂ ਜਿਹੜਾ ਟਰੱਕ ਚਲਾਣਾ ਹੁਣ 8-9 ਘੰਟੇ, 10 ਘੰਟੇ ਤੇ ਚਲਾਣਾ ਚਲਾਣਾ ਨਾ ਦਿਨੇ, ਤੁਸੀਂ ਉਹਨੂੰ ਹੈੱਡਫੋਨ ਚ ਲਾ ਲਓ, ਆਰਾਮ ਨਾਲ ਸੁਣਦੇ ਜਾਓ, ਉਹਨੂੰ ਰਿਪੀਟ ਕਰਦੇ ਜਾਓ, ਸੁਣਦੇ ਜਾਓ, ਰਿਪੀਟ ਕਰਦੇ ਜਾਓ। ਮੇਰਾ ਖਿਆਲ ਹੈ ਨਾਟ ਮੋਰ ਦੈਨ ਮੰਥ, ਇੱਕ ਮੰਥ ਮੈਕਸਿਮਮ ਹੋਏਗਾ ਕਿ ਤੁਸੀਂ ਜਿਹੜਾ ਆਪਣਾ ਕੈਚ ਅਪ ਨਹੀਂ ਕਰ ਪਾਓਗੇ। ਇੱਕ ਮੰਥ ਦੇ ਅੰਦਰ ਤੁਸੀਂ ਬਹੁਤ ਕੁਝ ਕੈਚ ਅਪ ਕਰ ਪਾਓਗੇ, ਜਿਹਦੇ ਨਾਲ ਤੁਸੀਂ ਆਪਣੀ English ਨੂੰ ਇੰਪਰੂਵ ਕਰ ਸਕਦੇ ਹੋ। ਬਾਕੀ ਆਪਣਾ ਇਹ ਜਿਹੜੇ ਕਾਮਨ ਵਰਡ ਇੰਨੇ ਜ਼ਿਆਦਾ ਨਹੀਂ, ਕਾਮਨ ਵਰਡ ਮੇਰਾ ਖਿਆਲ ਹੈ ਜਿਹੜੇ ਆਪਾਂ ਐਵਰੀਡੇ ਯੂਜ਼ ਕਰਦੇ ਨੇ, ਉਹ ਵੱਧੋ ਵੱਧ 200 ਹੋਣੇ, 250 ਹੋਣੇ। ਉਹ ਤੇ ਚਲੋ ਤੁਸੀਂ ਆਲਰੇਡੀ ਉਹਨੂੰ ਜਦੋਂ ਅੰਡਰਸਟੈਂਡ ਕਰਦੇ ਹੋ, ਇੱਕ ਵਾਰੀ ਇੰਪਲਾਈ ਕਰਦੇ ਹੋ, ਤੁਹਾਡੇ ਨਾਲ ਈਜ਼ੀ ਹੋ ਜਾਣਾ। ਔਨ the same time ਖਾਲੀ ਇਹ ਨਹੀਂ ਕਿ ਆਪਾਂ English ਹੀ ਲਰਨ ਕਰਨੀ ਆ, ਉਹਦੇ ਬਾਅਦ ਆਪਾਂ ਹੋਰ ਵੀ ਬਹੁਤ ਚੀਜ਼ਾਂ ਲਰਨ ਕਰਨੀ ਆ, ਜਿਹੜੀ ਬੇਸਿਕ ਚੀਜ਼ਾਂ ਨੇ ਕਿ ਇਸ ਕੰਟਰੀ 'ਚ ਅਕਾਊਂਟੈਂਟ ਕਿੱਦਾਂ, ਜਿਹੜਾ ਅਕਾਊਂਟਸ ਕਿੱਦਾਂ ਚੱਲਣਾ, ਟੈਕਸਿਸ ਕਿੱਦਾਂ ਚੱਲਣੇ, ਇਨਕਮ ਦੀ ਜਿਹੜੀ ਆ ਇਨਕਮ ਟੈਕਸ ਕਿੱਦਾਂ ਚੱਲਣਾ, ਉਹਦੇ ਬਾਅਦ ਆਪਾਂ ਜਿਹੜੇ ਡਿਫਰੈਂਟ ਲਾਅ ਰੈਗੂਲੇਸ਼ਨ ਨੇ ਟੁਵਰਡ ਦਾ ਲਾਇਸੈਂਸਿੰਗ, ਉਹਨੂੰ ਕਿੱਦਾਂ ਕਰਨਾ, ਉਹ ਸਾਰੀ ਚੀਜ਼ਾਂ ਆਪਾਂ ਲਰਨ ਕਰਨੀਆਂ। ਤੇ ਜੇ ਆਪਾਂ YouTube 'ਚ ਆਈਏ, 200 ਪ੍ਰੋਗਰਾਮ ਹਰ ਲੈਂਗੁਏਜ 'ਚ ਲਿਖੇ ਨੇ।
ਠੀਕ ਹੈ।
ਜਿਵੇਂ ਮੈਂ CDL ਜਦੋਂ ਲੈ ਰਿਹਾ ਸੀ, ਜਦੋਂ ਮੈਂ ਕੈਨੇਡਾ ਤੋਂ ਆਇਆ, ਤੇ ਮੇਰਾ CDL ਜਿਹੜਾ ਉਹ ਕੈਨੇਡਾ ਤੇ ਉਹਨਾਂ ਨੇ ਕਿਹਾ ਦੁਬਾਰਾ ਲਓ, ਤੇ ਮੈਂ ਖਾਲੀ YouTube ਤੇ ਪਾ ਦਿੱਤਾ ਕਿ CDL written in California। ਉਹ ਮੇਰੇ ਖਿਆਲ ਇੱਕ ਦਿਨ ਚ ਮੈਨੂੰ ਇੰਨੀ ਇਨਫੋਰਮੇਸ਼ਨ ਹੋ ਗਈ ਕਿ ਮੈਨੂੰ ਪੜ੍ਹ ਕੇ ਨਹੀਂ ਹੋਣੀ ਸੀ। ਮੈਂ ਸਿਰਫ ਲਿਸਨ ਕਰਕੇ ਤੇ ਦੇਖ ਕੇ ਇੰਨਾ ਜ਼ਿਆਦਾ, ਮੈਂ ਸਿਰਫ ਉਹਨੂੰ ਲਿਸਨ ਕਰਕੇ ਦੇਖ ਕੇ ਜਾ ਕੇ ਮੈਂ ਐਗਜ਼ਾਮ ਦੇ ਦਿੱਤਾ, ਮੈਂ ਪਾਸ ਹੋ ਗਿਆ।
ਕਿਆ ਬਾਤ ਹੈ, ਕਿਆ ਬਾਤ ਹੈ! ਜਿੰਦਾ ਜਾਗਦਾ ਤਜਰਬਾ ਹੈ ਜੀ ਤੁਹਾਡਾ।
ਜੀ, ਤੇ ਇਹ ਚੀਜ਼ਾਂ ਡੈਫੀਨਿਟਲੀ ਇਹਨਾਂ ਦਾ ਬੈਨੀਫਿਟ ਲੈਣਾ ਚਾਹੀਦਾ। ਦੇਖੋ, ਐਂਡ ਆਫ the ਡੇ ਆਪਾਂ ਕਿਸੇ ਵੀ ਚੀਜ਼ ਤੋਂ ਡੀਮੋਟੀਵੇਟ ਨਹੀਂ ਹੋਣਾ। ਇੱਕ ਚੀਜ਼ ਆ ਕਿ ਕਿਸੇ ਵੀ ਨਿਊਜ਼ ਨੂੰ ਆਪਾਂ ਬੈਡ ਨਿਊਜ਼ ਕਰ ਲੈਂਦੇ ਹਾਂ, ਪਰ ਉਹਦਾ ਇੱਕ ਪੋਜ਼ਿਟਿਵ ਸਾਈਡ ਵੀ ਹੁੰਦੀ ਆ।
ਸਹੀ ਸਹੀ, ਬਿਲਕੁਲ ਠੀਕ, ਬਿਲਕੁਲ ਠੀਕ, ਸਹਿਮਤ ਹਾਂ।
ਜਦੋਂ ਪੋਜ਼ਿਟਿਵ ਸਾਈਡ ਨੂੰ ਦੇਖੋਗੇ ਤੁਸੀਂ, ਆਟੋਮੈਟਿਕਲੀ ਤੁਸੀਂ ਹੈਪੀ ਹੋ ਜਾਓਗੇ, ਉਹਨੂੰ ਬੈਨੀਫਿਟ ਲੈ ਲਓਗੇ। ਤੇ ਕੰਮ ਉਹੀ ਆਪਣਾ ਮਲੀ ਸਾਹਿਬ ਕਿ ਆਪਾਂ ਟਰੱਕਿੰਗ ਤੇ ਕਰਨੀ ਕਰਨੀ ਹੈ। ਹੁਣ ਸਾਡੇ ਕੋਲ ਕੋਈ ਹੋਰ ਕੰਮ ਵੀ ਨਹੀਂ ਆਂਦਾ। ਜੇ ਟਰੱਕਿੰਗ ਹੀ ਕਰਨੀ ਹੈ ਤਾਂ ਉਹਨੂੰ ਅਸੀਂ ਫੋਕਸ ਕਰ ਲਈਏ, ਆਪਣਾ ਮੇਨ ਬਿਜ਼ਨਸ ਤੇ ਲੌਂਗ ਟਰਮ ਬਿਜ਼ਨਸ ਬਣਾ ਕੇ ਚੱਲੀਏ। ਮੈਨੂੰ ਸਭ ਤੋਂ ਜ਼ਿਆਦਾ ਜਿਹੜੀ ਪ੍ਰੋਬਲਮ ਆਉਂਦੀ ਹੈ ਨਾ ਕਿ ਮੋਸਟਲੀ ਆਪਣੇ ਟਰੱਕਰ ਵੀਰ ਜਿਹੜੇ ਨੇ, ਮੋਸਟਲੀ ਨਹੀਂ ਕਵਾਂਗਾ, ਮਤਲਬ ਜਿਨ੍ਹਾਂ ਨੂੰ ਮੈਂ ਜਾਣਦਾ, ਉਹ ਟਰੱਕਿੰਗ ਤੋਂ ਪੈਸਾ ਬਣਾ ਕੇ ਰੀਅਲ ਸਟੇਟ ਕਰਦੇ ਨੇ, ਟਰੱਕਿੰਗ ਤੋਂ ਪੈਸਾ ਬਣਾ ਕੇ ਸਮਝੋ ਹੋਰ ਚੀਜ਼ਾਂ ਕਰਦੇ ਨੇ, ਉਹਦੇ 'ਚ ਵੀ ਉਹ ਕਾਮਯਾਬ ਨਹੀਂ ਹੁੰਦੇ, ਫਿਰ ਆ ਕੇ ਟਰੱਕਿੰਗ ਕਰਦੇ ਨੇ। ਜੇ ਆਪਾਂ ਟਰੱਕਿੰਗ ਨੂੰ ਹੀ ਆਪਣਾ ਫਸਟ ਤੇ ਲਾਸਟ, ਜਾਂ ਜੇ ਰੀਅਲ ਸਟੇਟ ਕਰਦੇ ਆ ਤਾਂ ਰੀਅਲ ਸਟੇਟ ਨੂੰ ਆਪਣਾ ਫਸਟ ਤੇ ਲਾਸਟ ਪ੍ਰੋਫੈਸ਼ਨ ਰੱਖੀਏ।
ਜਿਹੜਾ ਕੰਮ ਵੀ ਹੈ ਉਹਨੂੰ ਪੂਰੇ ਇੱਕ ਵਾਰ ਕਸ਼ਤੀਆਂ ਸਾੜ ਕੇ ਗਲ ਨਾ ਲਾਓ।
ਜੀ ਬਿਲਕੁਲ, ਜਿਹੜਾ ਵੀ ਕੰਮ ਕਰਨਾ ਤੁਸੀਂ, ਮਕੈਨਿਕ ਦਾ ਕੰਮ ਕਰਨਾ, ਤੁਸੀਂ ਫੋਕਸ ਮਕੈਨਿਕ ਤੇ ਹੀ ਰਹੋ, ਮਤਲਬ ਅੱਗੇ ਪਿੱਛੇ ਨਾ ਦੇਖੋ। ਜੇ ਤੁਸੀਂ, ਆਪਾਂ ਮਜ਼ਾਕ ਕਰਦੇ ਸੀ ਜਦੋਂ ਆਪਾਂ ਯੰਗ ਸੀਗੇ, ਇੱਕ ਮੁੰਡਾ ਨਾ ਲੁੱਡੋ ਖੇਲਦਾ ਸੀ, ਅਸੀਂ ਕਹਿੰਦੇ ਯਾਰ ਇਹ ਦੁਨੀਆ ਇੱਧਰ ਦੀ ਉੱਧਰ ਹੋ ਜਾਏ, ਇਹਨੂੰ ਲੁੱਡੋ ਕਦੀ ਆਣੀ ਨਹੀਂ। ਅੱਜ ਮੇਰੇ 50 ਸਾਲ ਉਮਰ ਹੋ ਗਈ ਆ, ਹੁਣ ਉਹ ਲੁੱਡੋ ਦਾ ਚੈਂਪੀਅਨ ਆ, ਉਹਨੇ ਅੱਖਾਂ ਬੰਦ ਕਰਕੇ ਸਾਨੂੰ ਹਰਾ ਦਿੰਦਾ। ਉਹ ਸਾਰੀ ਲਾਈਫ ਉਹਨੇ ਲੁੱਡੋ ਹੀ ਖੇਡੀ ਆ, ਮਤਲਬ ਚਲੋ ਕੰਮ ਵੀ ਕਰਦਾ ਸੀ। ਤੇ ਸੇਮ ਥਿੰਗ ਵਿਦ ਇੱਕ ਹੁੰਦਾ ਸੀ ਕੈਰਮ ਬੋਰਡ। ਤੁਸੀਂ ਦੇਖੋ ਮੇਰੇ ਨਾਲ ਦੇ ਜਿਹੜੇ ਮੇਰੀ ਏਜ ਦੇ ਬਾਬੇ ਨੇ, ਹੁਣ ਕੈਰਮ ਬੋਰਡ ਦੇ ਇੰਨੇ ਚੈਂਪੀਅਨ ਬਣ ਚੁੱਕੇ ਨੇ। ਜਿਵੇਂ ਅਸੀਂ ਟਰੱਕਿੰਗ ਦੇ, ਸਾਨੂੰ ਅਸੀਂ ਟਰੱਕਿੰਗ ਦੇ, ਰੱਬ ਦਾ ਸ਼ੁਕਰ ਹੈ ਥੋੜਾ ਬਹੁਤਾ ਕੰਮ ਆ ਗਿਆ। ਤੇ ਜਿਹੜਾ ਕੰਮ ਕਰੋ ਉਹਨੂੰ ਹੀ ਕਰੋ, ਇੱਧਰ ਉੱਧਰ ਨਾ ਦੇਖੋ, ਫਿਰ ਤੁਸੀਂ ਕਾਮਯਾਬ ਹੋ ਜਾਣਾ।
ਬਿਲਕੁਲ ਠੀਕ ਹੈ। ਆਖਰ ਤੇ ਇਹ ਦੱਸੋ ਕਿ ਲੋਡਾਂ ਦੇ ਮਾਮਲੇ 'ਚ ਬਿਹਤਰੀ, ਸੁਧਾਰ, ਕੋਈ ਆਸ, ਕੋਈ ਉਮੀਦ, ਕਦੋਂ ਤਕ ਵੇਖਣ ਡਏ ਜੇ? ਕੋਈ ਅਜ ਦੀਆਂ ਗਲਾਂ 'ਚ ਕੋਈ, ਜਿਹਨੂੰ ਕਹੰਦੇ ਨੇ ਅੰਦਰਲੀ ਗੱਲ ਆ ਜਿਹੜੀ, ਜਿਹਦੇ ਨਾਲ ਮਨ ਰਾਜ਼ੀ ਹੋਵੇ, ਉਹ ਵੀ ਸਾਨੂੰ ਦੱਸੋ।
ਦੇਖੋ ਜੀ, ਅਸੀਂ ਸਭ ਤੋਂ ਪਹਿਲਾਂ ਓਵਰਆਲ ਦੇਖਣਾ ਕਿ ਓਵਰਆਲ ਬਿਜ਼ਨਸ ਕੀ ਚੱਲ ਰਿਹਾ। ਓਵਰਆਲ ਬਿਜ਼ਨਸ ਇਹ ਆ ਕਿ ਨੈਗੇਟਿਵ ਸਾਈਡ ਤੇ ਹੈਗਾ ਜੀ, ਪ੍ਰਾਈਸਿਸ ਡਾਊਨ ਨੇ, ਕੰਮ ਨਹੀਂ ਹੈਗਾ। ਤੇ ਹੁਣ ਪੋਜ਼ਿਟਿਵ ਸਾਈਡ ਦੇਖੋ, ਹੁਣ ਇਸ ਵੀਕ ਤੋਂ ਲੈ ਕੇ ਆਲਰੇਡੀ California ਤੇ ਜਿਹੜੇ ਬਾਹਰ ਜਾਣ ਦੇ ਲੋਡ ਨੇ ਰੀਫਰ ਦੇ, ਉਹ ਥੋੜ੍ਹੇ ਬਿਹਤਰ ਹੋ ਗਏ ਨੇ। ਚਲੋ ਵਾਪਸੀ ਹੁਣ ਵੀ ਪ੍ਰੋਬਲਮ ਆ, ਪਰ ਥੋੜ੍ਹੀ ਜਿਹੀ ਬਿਹਤਰੀ ਆ ਗਈ। ਫਿਰ ਜੇ ਆਪਾਂ ਕੰਪੇਅਰ ਕਰੀਏ ਏਸੇ ਟਾਈਮ ਲਾਸਟ ਈਅਰ ਨੂੰ, ਡੀਜ਼ਲ ਦੀ ਪ੍ਰਾਈਸ ਥੋੜ੍ਹੀ ਬਿਹਤਰ ਆ, ਲੋਡਾਂ ਦੀ ਪ੍ਰਾਈਸ ਵੀ ਠੀਕ ਆ, ਇੰਨੀ ਮਾੜੀ ਨਹੀਂ ਹੈਗੀ। ਤੇ ਜੇ ਆਪਾਂ ਉਹਨੂੰ ਕੰਪੇਅਰ ਕਰੀਏ ਤੇ ਫਿਰ ਆਪਾਂ ਕਹਿੰਦੇ ਯਾਰ ਥੋੜ੍ਹਾ ਜਿਹਾ ਕੰਮ ਠੀਕ ਆ, but end of the day ਸਾਡਾ ਕੰਮ ਹੈ ਨਾ, ਇਹ ਸਾਲਾਨਾ ਕੰਮ ਹੈ, ਇਹ ਸਾਲ ਦਾ ਕੰਮ ਆ। ਇਹ ਡੇਲੀ ਦਾ ਕੰਮ ਨਹੀਂ, ਇਹ ਆਵਰਲੀ ਦਾ ਕੰਮ ਨਹੀਂ, ਇਹ ਵੀਕਲੀ ਦਾ ਕੰਮ ਨਹੀਂ, ਇਹ ਮੰਥਲੀ ਦਾ ਕੰਮ ਨਹੀਂ। ਇਹਨੂੰ ਤੁਸੀਂ ਓਵਰਆਲ ਇਹਦੀ ਪਿਕਚਰ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਅਸੀਂ ਕੀ ਬਣਾ ਰਹੇ ਹਾਂ ਤੇ ਕੀ ਕੀ ਨਹੀਂ ਬਣਾ ਰਹੇ। ਉਹਦੇ ਗੱਲ ਉਹੀ ਆ ਜਾਂਦੀ ਹੈ, ਆਪਣੇ ਕੰਮ ਨੂੰ ਆਪਟੀਮਾਈਜ਼ ਕਰਨਾ। ਆਪਟੀਮਾਈਜ਼ ਦੀ Punjabi ਕੀ ਹੁੰਦੀ ਹੈ ਜੀ, ਤੁਸੀਂ ਦੱਸੋ?
ਜੀ, ਜ਼ਾਹਿਰ ਹੈ ਉਹਨੂੰ ਉਸ ਸਾਂਚੇ 'ਚ ਢਾਲਣਾ ਕਿ ਜਿਹਦੇ 'ਚ ਸੁਰਖਰੂ ਹੋਵੋ।
ਜੀ, ਮਤਲਬ ਇੱਕ ਚੀਜ਼ ਆ, ਮੈਂ ਵੀ ਇੱਕ ਐਗਜ਼ਾਮਪਲ ਦਿੰਦਾ, ਜਦੋਂ ਮੈਂ ਕਾਰਾਂ ਵੇਚਦਾ ਸੀ, ਯੰਗ ਸੀਗਾ, ਤੇ ਇੱਕ ਕਾਰ ਨੂੰ, ਮਤਲਬ ਗੱਡੀ ਨੂੰ ਜੇ ਮੈਂ ਧੋਂਦਾ ਸੀ ਤੇ ਨਾਲ ਜਿਹੜਾ ਇੱਕ ਬੰਦਾ 20 ਸਾਲ ਤੋਂ ਕਰ ਰਿਹਾ ਸੀ ਉਹ ਧੋਂਦਾ ਸੀ, ਬਹੁਤ ਫਰਕ ਹੁੰਦਾ ਸੀ। ਅਸੀਂ ਧੋਣੀ ਹੁੰਦੀ ਇਸ ਤਰ੍ਹਾਂ ਕਿ ਸਾਨੂੰ ਆਪਣੀ ਕਾਰ ਨੂੰ ਏਦਾਂ ਧੋਣਾ ਹੁੰਦਾ ਸੀ ਜਾਂ ਸਾਫ਼ ਕਰਨਾ ਹੁੰਦਾ ਸੀ ਕਿ ਮਤਲਬ ਪਤਾ ਲੱਗੇ ਕਿ ਸਾਡੀ ਪਰਸਨੈਲਿਟੀ ਇਹਦੇ ਚ ਇਨਵੋਲਵ ਆ। ਦੂਜਾ ਬੰਦਾ ਏਦਾਂ ਕਰ ਰਿਹਾ ਹੁੰਦਾ ਸੀ, ਉਹਨੇ ਬਸ ਨੰਬਰ ਹੀ ਪੂਰੇ ਕਰਨੇ। ਤੇ ਸੇਮ ਥਿੰਗ ਜਦੋਂ ਤੁਸੀਂ ਟਰੱਕਿੰਗ ਕਰ ਰਹੇ ਹੋ, ਟਰੱਕਿੰਗ 'ਚ ਆਪਣੇ ਪੂਰਾ ਰੂਹ ਨੂੰ ਪਾ ਕੇ, ਤੇ ਜਿਵੇਂ ਭਾਜੀ ਕਹਿੰਦੇ ਨਾ, ਐਂਡੀ ਭਾਜੀ ਸਾਡੇ, ਉਹ ਕਹਿੰਦੇ ਸੁਰਤੀ ਨਾਲ ਕਰਨਾ ਜਿਹੜਾ ਕੰਮ ਕਰਨਾ, ਮਤਲਬ ਫੋਕਸ ਹੋ ਕੇ ਕਰਨਾ। ਜੇ ਤੁਸੀਂ ਫੋਕਸ ਹੋ ਕੇ ਕਰੋਗੇ, ਤੁਸੀਂ, ਐਗਜ਼ਾਮਪਲ ਦੇ ਰਹੇ ਹਾਂ, ਟਰੱਕ ਯੂਜ਼ਡ ਲਓਗੇ, ਵਾਰੰਟੀ ਵਾਲਾ ਲਓਗੇ, ਵਧੀਆ ਫਲੀਟ ਦਾ ਚੰਗਾ ਚੱਲਾ ਟਰੱਕ ਲਓਗੇ, ਉਹਦੀ ਪੇਮੈਂਟਾਂ ਤੁਹਾਡੇ ਕੰਟਰੋਲ 'ਚ ਹੋਗੀਆਂ, ਡਾਊਨ ਪੇਮੈਂਟ ਕੰਟਰੋਲ 'ਚ ਹੋਏਗੀ, ਤੁਹਾਡੀ ਇੰਸ਼ੋਰੈਂਸ ਕੰਟਰੋਲ 'ਚ ਹੋਏਗੀ, ਤੁਹਾਡੀ ਮੇਨਟੇਨੈਂਸ ਕੰਟਰੋਲ 'ਚ ਹੋਏਗੀ। ਤੁਸੀਂ ਟਰੱਕ ਨੂੰ ਐਕਸਟਰਾ ਭਜਾਓਗੇ ਨਹੀਂ, ਤੁਸੀਂ ਟਰੱਕ ਦੇ ਨਾਲ ਮਾਮਲਾਤ ਉਹ ਰੱਖੋਗੇ ਜਿਹੜੇ ਤੁਸੀਂ ਲੌਂਗ ਟਰਮ ਆਪਣੇ, ਮਤਲਬ ਜੇ ਤੁਹਾਡੇ ਕੋਲ ਕੋਈ ਫਰੈਂਡ ਹੈਗਾ, ਉਹਨੂੰ ਕਿੱਦਾਂ ਟਰੀਟ ਕਰਨਾ, ਏਦਾਂ ਤੁਸੀਂ ਟਰੱਕ ਨੂੰ ਟਰੀਟ ਕਰੋਗੇ, ਟਰੱਕ ਵੀ ਤੁਹਾਨੂੰ ਫਰੈਂਡ ਦੀ ਤਰ੍ਹਾਂ ਟਰੀਟ ਕਰੂਗਾ। ਜਿਵੇਂ ਆਪਾਂ ਗੇੜਾ ਲਾ ਕੇ ਆਨੇ ਆਂ, ਛੋਟਾ ਗੇੜਾ ਲਾ ਕੇ ਆਈਏ, ਵਧੀਆ ਗੇੜਾ ਲਾ ਕੇ ਆਈਏ, ਆਪਾਂ ਸਿੱਧਾ ਜਾ ਕੇ ਉਹਦੀ ਇੰਸਪੈਕਸ਼ਨ ਕਰੀਏ, ਇੰਸਪੈਕਸ਼ਨ ਕਰਾਈਏ, ਥੋੜ੍ਹਾ ਜਿਹਾ ਟਾਈਮ ਲਾਈਏ। ਇਹ ਨਹੀਂ ਕਿ ਜਦੋਂ ਚੱਲਣਾ ਹੋਏਗਾ ਭੱਜ ਕੇ ਟਰੱਕ ਤੇ ਚੜ੍ਹ ਜਾਈਏ, ਜਦੋਂ ਘਰ ਵਾਪਸ ਆਈਏ ਉਹਨੂੰ ਓਦਾਂ ਛੱਡ ਦਈਏ ਤੇ ਉਹਦੀ ਕੋਈ ਇੰਸਪੈਕਸ਼ਨ ਨਾ ਕਰੀਏ। ਇਹ ਚੀਜ਼ਾਂ ਬਹੁਤ ਇੰਪੋਰਟੈਂਟ ਨੇ, ਕਿਉਂਕਿ ਰਸਤੇ 'ਚ ਜੇ ਟਰੱਕ ਖਰਾਬ ਹੋ ਗਿਆ, ਸੇਮ ਜੌਬ ਜਿਹੜੀ $400 ਦੀ ਹੋਣੀ ਹੈ, ਉਹ $1000 ਦੀ ਹੋਣੀ ਰਸਤੇ 'ਚ।
ਜ਼ਾਹਿਰ ਹੈ।
ਕੰਮ ਵੀ ਨਹੀਂ ਹੋਣਾ, ਟਾਈਮ ਵੀ ਬਰਬਾਦ ਹੋਣਾ। ਇਹ ਚੀਜ਼ਾਂ ਤੁਸੀਂ ਆਪਟੀਮਾਈਜ਼ ਕਰਕੇ ਚੱਲੋ ਤੇ ਡੈਫੀਨੇਟਲੀ ਤੁਸੀਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਬੈਨੀਫਿਟ ਦੇ ਸਕਦੇ ਹੋ। ਤੇ ਖਾਲੀ ਟਰੱਕਾਂ ਦਾ ਕੰਮ ਨਹੀਂ, ਟਰੱਕਾਂ ਦੇ ਬੈਕਗਰਾਉਂਡ 'ਚ ਵੀ ਬਹੁਤ ਕੰਮ ਹੁੰਦਾ। ਜਿਵੇਂ ਲੋਡਾਂ ਦੀ ਬੁਕਿੰਗ ਆ, ਤੁਸੀਂ ਜਿਹੜੀ ਰਿਲੇਸ਼ਨਸ਼ਿਪ ਆ ਡਿਸਪੈਚਰ ਨਾਲ, ਜਿਹੜਾ ਰਿਲੇਸ਼ਨਸ਼ਿਪ ਆ ਮਕੈਨਿਕ ਨਾਲ, ਜਿਹੜਾ ਰਿਲੇਸ਼ਨ, ਇਹ ਸਾਰੀ ਚੀਜ਼ਾਂ ਵਿੱਚ ਕਾਊਂਟ ਹੋਣੀਆਂ।
ਏਦਾਂ ਹੀ।
ਮੈਂ اک ਚੀਜ਼ ਤੈਨੂੰ ਲਾਸਟ ਚੀਜ਼ ਦੱਸਾਂਗਾ। ਹੁਣ ਆਪਾਂ ਨੂੰ ਲੋਕੀ ਕਾਲ ਕਰਦੇ ਨੇ, ਬਹੁਤ ਸਾਰੇ ਮੁੰਡੇ, ਉਹ ਗੱਲ ਕਰਦੇ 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 ਵਿੱਚੇ ਕਾਲ ਕੱਟ ਜਾਂਦੇ ਨੇ। ਤੇ ਮੈਂ ਕਿਹਾ ਸ਼ਾਇਦ ਮੇਰੇ ਤੋਂ ਕੋਈ ਗਲਤੀ ਹੋਈ ਹੈ, ਮੇਰਾ ਬਟਨ ਦਬ ਗਿਆ। ਮੈਂ ਕਾਲ ਬੈਕ ਕੀਤੀ, ਮੈਂ ਕਿਹਾ ਭਾਈ ਤੁਸੀਂ ਗੱਲ ਕਰ ਰਹੇ ਸੀ, ਵਿੱਚ ਕਾਲ ਕੱਟ ਹੀ ਗਈ। ਮੈਨੂੰ ਕਹਿੰਦੇ ਯਾਰ ਆਪਣੀ ਤੇ ਡੀਲ ਬਣਨੀ ਨਹੀਂ। ਉਹ ਮੈਂ ਕਿਹਾ ਭਾਈ ਅੱਧੇ ਘੰਟੇ ਤੋਂ ਆਪਾਂ ਗੱਲ ਕਰ ਰਹੇ ਹਾਂ, ਆਪਾਂ ਇੱਕ ਰਿਸਪੈਕਟ ਨਾਲ, ਤੁਸੀਂ thank you ਕਰ ਦਿਓ, ਗੁੱਡ ਬਾਏ ਕਰ ਦਿਓ, ਇਹ ਕਹਿ ਦਿਓ ਯਾਰ ਮੈਂ ਟਰੱਕ ਨਹੀਂ ਲੈਣਾ, ਤੁਸੀਂ ਵਿੱਚੋਂ ਹੀ ਕੱਟ ਦਿੱਤਾ।
ਐਥੀਕਲੀ ਗਲਤ ਹੈ, ਠੀਕ ਹੈ।
ਇਹ ਛੋਟੀ ਛੋਟੀ ਚੀਜ਼ਾਂ ਨੇ ਜਿਹੜੀਆਂ ਆਪਾਂ ਇਸ ਕੰਟਰੀ 'ਚ ਆ ਕੇ ਸਿੱਖੀਆਂ। ਮਸੂਦ ਭਾਜੀ, ਮੈਂ ਇਸ ਕੰਟਰੀ 'ਚ ਜੰਮਿਆ ਨਹੀਂ ਸੀ, ਮੈਂ ਵੀ ਇਹ ਚੀਜ਼ਾਂ ਆ ਕੇ ਸਿੱਖੀਆਂ।
ਆਹਾ।
ਇਹਦੇ ਨਾਲ ਸਾਨੂੰ ਇੰਨਾ ਬੈਨੀਫਿਟ ਹੋਇਆ ਕਿ ਹੁਣ ਅਸੀਂ ਕਿਸੇ ਡੀਲਰਸ਼ਿਪ ਤੋਂ, ਚਲੋ ਸਾਡੀ ਡੀਲਰਸ਼ਿਪ ਤੇ ਛੋਟੀ ਆ, ਅਸੀਂ ਇੰਨੇ ਵੱਡੇ ਨਹੀਂ ਹੈਗੇ, ਪਰ ਅਸੀਂ ਕਿਸੇ ਹੋਰ ਡੀਲਰਸ਼ਿਪ ਤੋਂ ਕੰਮ ਕਰਾਉਣ ਜਾਂਦੇ ਆਂ, ਕਿਸੇ ਨੂੰ ਕਾਲ ਲਾਉਂਦੇ ਆਂ, ਰਿਸਪੈਕਟ ਕਰਦੇ ਆਂ, ਇੱਕ ਵਾਰੀ ਨਹੀਂ, ਦੂਜੀ ਵਾਰੀ, ਤੀਜੀ ਵਾਰੀ ਉਹ ਬੰਦਾ ਵੀ ਵਾਪਸ ਰਿਸਪੈਕਟ ਕਰਦਾ ਹੈ। ਡਜ਼ੰਟ ਮੈਟਰ ਜਿਹੜਾ ਵੀ ਹੋਏ, ਜਿਹੜੇ ਮੂਡ 'ਚ ਵੀ ਹੋਏ।
ਬਿਲਕੁਲ ਏਦਾਂ ਜੀ।
ਇਹ ਚੀਜ਼ਾਂ ਆਪਾਂ ਲਰਨ ਕਰ ਲਈਏ, ਇਹਦੇ ਨਾਲ ਕੋਈ ਖਰਾਬੀ ਨਹੀਂ ਹੈਗੀ। ਜੇ ਅੱਜ ਨਹੀਂ ਲਰਨ ਕਰਾਂਗੇ, ਕੱਲ੍ਹ ਲਰਨ ਕਰਨਾ ਪੈਣਾ, ਪਰ ਜੇ ਅੱਜ ਲਰਨ ਕਰ ਲਾਂਗੇ ਤੇ ਸਾਨੂੰ ਅੱਜ ਦਾ ਬੈਨੀਫਿਟ ਮਿਲ ਜਾਣਾ। ਜੇ ਆਪਾਂ ਥੋੜਾ ਦੁਖੀ ਹੋ ਕੇ ਲਰਨ ਕਰਾਂਗੇ, ਫਿਰ ਬਾਅਦ ਚ ਜਿਹੜਾ ਦੁਖੀ ਹੋਣ ਦਾ ਟਾਈਮ ਉਹ ਤੇ
ਫਿਰ ਉਹ ਲੰਮਾ, ਆਪਣਾ ਦੁਖੀ ਹੋਣ ਦਾ ਟਾਈਮ ਲੰਮਾ ਹੁੰਦਾ ਹੈ।
ਜੀ ਬਿਲਕੁਲ, ਜੀ ਬਿਲਕੁਲ। ਤੇ ਇਹ ਚੀਜ਼ਾਂ ਛੋਟੀ ਛੋਟੀ ਇੰਪੋਰਟੈਂਟ ਹੈਗੇ। ਇਹ ਕੋਈ ਰਾਕੇਟ ਸਾਇੰਸ ਨਹੀਂ ਜੀ, trucking is not rocket science.
ਬਿਲਕੁਲ ਠੀਕ, ਬਿਲਕੁਲ ਠੀਕ ਹੈ। ਸੈਯਦ ਸਾਹਿਬ, ਬੜੀ ਬੜੀ ਮਿਹਰਬਾਨੀ, ਅਜ ਬੜਾ ਸਮਾਂ ਲਿਆ ਤੁਹਾਡਾ, thank you so much. ਔਰ ਆਉਂਦੀ ਮੁਲਾਕਾਤ ਹੈ ਜਿਹੜੀ, ਉਹਦੇ ਤੇ ਫਿਰ ਮਿਲਾਂਗੇ, ਫਿਰ ਕੋਈ ਨਵੇਂ ਚਰਚੇ, ਨਵੇਂ ਮੁੱਦੇ, ਨਵੇਂ ਸਵਾਲ ਔਰ ਨਵੇਂ ਜਤਨ ਨੇ ਜਿਹੜੇ ਉਹ ਲੈ ਕੇ ਹਾਜ਼ਰ ਹੋਵਾਂਗੇ। ਅਜ ਵਾਸਤੇ ਜਿਹੜਾ ਸਮਾਂ ਤੁਸੀਂ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਧੰਨਵਾਦ।
Thank you ਜੀ ਸਭ ਨੂੰ, ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕੁਮ ਜੀ।
ਜੀ, ਬੜੀ ਬੜੀ ਮਿਹਰਬਾਨੀ। ਇਹ ਸਨ ਜੀ USA truck sales ਤੋਂ ਸੈਯਦ ਸਾਹਿਬ ਔਰ ਮੈਂ ਸਾਂ Punjabi Radio USA ਤੋਂ ਮਸੂਦ ਮੱਲ੍ਹੀ। ਤੇ ਅੱਜ ਇੰਨੀ ਗੱਲਬਾਤ ਹੀ, ਆਉਂਦੀ ਗੱਲਬਾਤ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਛੱਡੀ ਜਾ ਰਹੇ ਹਾਂ, ਫਿਰ ਮਿਲਾਂਗੇ, ਉਦੋਂ ਤੱਕ ਲਈ ਤੁਹਾਡਾ, ਮੇਰਾ, ਸਾਡਾ ਸਾਰਿਆਂ ਦਾ ਰੱਬ ਰਾਖਾ।